ਜੋ ਕਿ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਗੁਰਦੁਆਰਾ ਧੋਬੜੀ ਸਾਹਿਬ ਵਿਖੇ ਸੰਪੰਨ ਹੋਇਆ।
ਕੋਈ ਗੱਲ ਨਹੀਂ, ਕੋਈ ਨਹੀਂ।
ਸੰਗਤ ਅਤੇ ਗੁਰਦੁਆਰਾ ਸਾਹਿਬ ਦੇ ਅਤੇ ਲੰਗਰ ਇਸ ਮੌਕੇ ਵੱਖ-ਵੱਖ ਪਿੰਡਾਂ ਤੋਂ ਤਸਵੀਰਾਂ ਤੋਂ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ 350 ਸਾਲਾ ਗੁਰਿਆਈ ਤੇ ਇਹਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਨਗਰ ਕੀਰਤਨ ਸ਼ੁਰੂ ਕੀਤੇ ਸੀ, ਲਗਭਗ ਸਾਰੇ ਦੇਸ਼ ਦੇ ਵਿੱਚ ਗੁਰੂ ਦੇ ਉਪਦੇਸ਼ ਨੂੰ ਸੁਣਾ ਕੇ, ਹੋਕਾ ਦੇ ਕੇ ਅਤੇ ਗੁਰੂ ਕੀਆਂ ਸੰਗਤਾਂ ਨੂੰ ਦਿਦਾਰੇ ਦੇ ਕੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੱਜ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਆਣ ਕੇ ਸੰਪੂਰਨ ਹੋਇਆ। ਮੈਂ ਇਹ ਸਮਝਦਾ ਵਾਂ ਕਿ ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਾਡੇ ਸਾਰਿਆਂ ਦੇ ਅੰਗ ਸੰਗ ਆ ਗੁਰੂ, ਔਰ ਜਿਹੜੇ ਕੰਮ ਗੁਰੂ ਦੇ ਹੋਣ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਹੁੰਦੇ ਆ। ਅੱਜ ਜੋ ਜਲੌ ਆ ਇੱਥੇ ਨਗਰ ਕੀਰਤਨ ਦਾ ਔਰ ਜਿਹੜੀ ਹੁਣ ਸ਼ਤਾਬਦੀ ਸ਼ੁਰੂ ਹੋਈ ਸੀਸਗੰਜ ਸਾਹਿਬ, ਇਹਦਾ ਕੋਈ ਸਾਨੀ ਨਹੀਂ ਆ, ਕਿਉਂਕਿ ਇੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਆਪ ਵਰਤ ਰਹੇ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪ ਵਰਤ ਰਹੇ ਆ ਤੇ ਆਪ ਹੀ ਸਾਰੇ ਉਹ ਪ੍ਰਬੰਧ ਸੰਗਤਾਂ ਦੇ ਵਿੱਚ ਵਿਚਰ ਕੇ ਕਰ ਰਹੇ ਆ। ਤੋ ਇਹ ਸ਼ਤਾਬਦੀਆਂ ਪੂਰੀ ਚੜ੍ਹਦੀ ਕਲਾ ਨਾਲ 23 ਤੋਂ 29 ਨਵੰਬਰ ਮਨਾਈਆਂ ਜਾਣਗੀਆਂ। ਬਾਕੀ ਮੀਡੀਏ ਨੇ ਜੋ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਸੀ, ਭਾਵੇਂ ਸ਼ਤਾਬਦੀ ਦੇ ਪ੍ਰੋਗਰਾਮ ਆ, ਇਹਨੂੰ ਭਾਵੇਂ ਪ੍ਰਿੰਟ ਮੀਡੀਆ ਵਾ ਤੇ ਭਾਵੇਂ ਟੈਲੀਵਿਜ਼ਨ ਦਾ ਮੀਡੀਆ, ਉਹਨਾਂ ਨੇ ਬਹੁਤ ਕਵਰੇਜ ਦਿੱਤੀ ਆ, ਬਹੁਤ ਥਾਂ ਦਿੱਤੀ ਆ ਤੇ ਇਸ ਕਰਕੇ ਉਹਨਾਂ ਦਾ ਧੰਨਵਾਦ। ਇੱਕ ਹੋਰ ਵਿਸ਼ੇਸ਼ ਅਪੀਲ ਆ, 29 ਨਵੰਬਰ ਅੰਮ੍ਰਿਤ ਵੇਲੇ ਜਿਹੜਾ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ, ਕੀਰਤਪੁਰ ਸਾਹਿਬ ਤੋਂ ਤਕਰੀਬਨ 7 ਵਜੇ ਦੇ ਨਾਲ ਉੱਥੇ ਪੰਥ ਨੇ ਇਕੱਠੇ ਹੋਣਾ ਤੇ ਫਿਰ ਸ਼ਹੀਦੀ ਨਗਰ ਕੀਰਤਨ ਆਰੰਭ ਹੋਣੇ ਆ। ਉਸ ਪ੍ਰੋਗਰਾਮ ਦੇ ਵਿੱਚ, ਨਗਰ ਕੀਰਤਨ ਦੇ ਵਿੱਚ ਸੰਗਤ ਵੱਧ ਤੋਂ ਵੱਧ ਪਹੁੰਚੇ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਪੰਥ ਪਹੁੰਚੇ, ਕਿਉਂਕਿ ਅਸੀਂ ਉਹਨਾਂ ਇਤਿਹਾਸਕ ਪਲਾਂ ਦੇ ਗਵਾਹ ਬਣਨਾ ਜੋ 350 ਸਾਲ ਪਹਿਲਾਂ ਭਾਈ ਜੈਤਾ ਜੀ ਗੁਰੂ ਦਾ ਸੀਸ ਲੈ ਕੇ ਆਏ ਤੇ ਮਾਤਾ ਨਾਨਕੀ ਜੀ ਸੱਚੇ ਪਾਤਸ਼ਾਹ ਦੇ ਮਾਤਾ ਜੀ, ਮਾਤਾ ਗੁਜਰੀ ਜੀ ਉਹਨਾਂ ਦੇ ਮਹਿਲ ਪਤਨੀ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਤਿਗੁਰੂ ਦੇ ਸੀਸ ਨੂੰ ਲੈ ਕੇ ਸੰਗਤਾਂ ਸ਼ਬਦ ਗਾਉਂਦੀਆਂ ਬਿਬਾਨਗੜ੍ਹ ਸਾਹਿਬ ਤੋਂ ਕੀਰਤਪੁਰ ਸਾਹਿਬ ਪਹੁੰਚੀਆਂ ਸੀ। ਮੈਂ ਸਾਰੇ ਮੀਡੀਏ ਨੂੰ ਇਹ ਅਪੀਲ ਵੀ ਕਹਿ ਲਓ ਜਾਂ ਸੁਝਾਅ ਕਹਿ ਲਓ ਕਿ ਆਹ ਜਿਹੜੇ ਪ੍ਰੋਗਰਾਮ ਪੰਥ ਵੱਲੋਂ ਚਲਾਏ ਜਾ ਰਹੇ, ਇਹਨੂੰ ਵੱਧ ਤੋਂ ਵੱਧ ਕਵਰੇਜ ਕਰਨ, ਇਹਨੂੰ ਦਿਖਾਉਣ। ਵੇਖੋ, ਇਹ ਗੁਰੂ ਦੇ ਕੰਮ ਆ, ਸਰਕਾਰਾਂ ਦੇ ਕੰਮ ਅੱਜ ਹੈਗੇ ਆ ਤੇ ਕੱਲ੍ਹ ਨਹੀਂ ਹੋਣੇ, ਉਹ ਤੇ ਵਕਤੀ ਜਿਹੇ ਹੁੰਦੇ ਆ। ਇਸ ਕਰਕੇ ਸੰਗਤਾਂ ਵੱਧ ਚੜ੍ਹ ਕੇ ਪਹੁੰਚਣ, ਜਿੱਥੇ ਗੁਰੂ ਆ ਉੱਥੇ ਸਭ ਕੁਛ ਆ। ਸਾਰਿਆਂ ਦਾ ਧੰਨਵਾਦ ਔਰ ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਤੇ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸਟਾਫ ਆ। ਵੇਖੋ, ਪੈਂਡਾ ਬੜਾ ਲੰਮਾ ਸੀ, ਪਰ ਜਿਹੜੇ ਸੇਵਾਦਾਰ ਆ, ਗ੍ਰੰਥੀ ਸਿੰਘ ਆ, ਪੰਜ ਪਿਆਰੇ ਸਾਹਿਬਾਨ ਆ, ਸਕੱਤਰ, ਜਿੰਨੀ ਵੀ ਟੀਮ ਲੱਗੀ, ਤਨਦੇਹੀ ਦੇ ਨਾਲ ਕੰਮ ਕੀਤਾ ਔਰ ਇੰਨੇ ਲੰਮੇ ਸਮੇਂ ਚੱਲਣਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਇਹ ਗੁਰੂ ਬਖਸ਼ਿਸ਼ ਤੋਂ ਬਿਨਾਂ ਸੰਭਵ ਨਹੀਂ ਆ। ਇਹਨੇ ਦੱਸਿਆ ਵਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਵੀ ਬਹੁਤ ਜ਼ਿਆਦਾ ਤਗੜੀ ਆ, ਮਜ਼ਬੂਤ ਆ। ਇਹ ਮਜ਼ਬੂਤ ਤੇ ਤਗੜੀ ਰਹੂਗੀ, ਇਹਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ। ਗੁਰੂ ਦਾ ਜਿਹੜਾ ਥਾਪੜਾ ਨਾ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਗੁਰੂ ਦਾ ਥਾਪੜਾ ਅੱਜ ਵੀ ਪੰਥ ਦੀਆਂ ਸੰਸਥਾਵਾਂ ਤੇ ਆ। ਪੰਥ ਚੜ੍ਹਦੀ ਕਲਾ 'ਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਸਮੁੱਚਾ ਖਾਲਸਾ ਪੰਥ ਤੇ ਸਮੁੱਚੀ ਲੁਕਾਈ ਜਿਹੜੀ ਆ ਉਹ ਮਨਾ ਰਹੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਅਪ੍ਰੈਲ 2025 ਸੀ, ਉਦੋਂ ਹੀ ਉਸ ਪਵਿੱਤਰ ਸਥਾਨ ਤੋਂ ਸੱਚਖੰਡ ਦੇ ਗੁਰੂ ਕੇ ਮਹਿਲ ਤੋਂ ਅਰਦਾਸ ਕਰਕੇ ਇਹ ਸ਼ਤਾਬਦੀ ਦੀ ਸ਼ੁਰੂਆਤ ਕੀਤੀ ਸੀ ਤੇ ਫਿਰ ਵੱਖ-ਵੱਖ ਸੈਮੀਨਾਰ, ਵੱਖ-ਵੱਖ ਗੁਰਮਤਿ ਦੇ ਸਮਾਗਮ ਤੇ ਨਾਲ ਮਹਾਨ ਨਗਰ ਕੀਰਤਨ। ਬਾਬੇ ਬਕਾਲੇ ਦੀ ਧਰਤੀ ਤੇ ਘੱਟੋ ਘੱਟ 50,000 ਦਾ ਇਕੱਠ ਸੀ ਜਦੋਂ ਸਹਿਜ ਪਾਠ ਦੇ ਭੋਗ ਪਾਏ। ਇਸੇ ਤਰ੍ਹਾਂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਖਾਲਸਾ ਕਾਲਜ ਚ ਉਦਣ ਵੀ 40-50 ਹਜ਼ਾਰ ਤੋਂ ਵੱਧ ਲੋਕਾਂ ਨੇ ਉਹ ਸ਼ਮੂਲੀਅਤ ਕੀਤੀ। ਇਹ ਜਿਹੜਾ ਮਹਾਨ ਨਗਰ ਕੀਰਤਨ ਧੋਬੜੀ ਸਾਹਿਬ ਤੋਂ ਸ਼ੁਰੂ ਕੀਤਾ ਸੀ, ਗੁਰੂ ਸਾਹਿਬ ਜੀ ਨੇ ਆਪ ਅੰਗ ਸੰਗ ਹੋ ਕੇ ਇਹ 95 ਦਿਨ ਦੀ ਮਹਾਨ ਨਗਰ ਕੀਰਤਨ ਦੀ ਜਿਹੜੀ ਯਾਤਰਾ ਸੀ, ਯਾਤਰਾ ਨਾ ਕਹਿ ਲਵਾਂ ਨਗਰ ਕੀਰਤਨ, ਇਹ ਵੱਖ-ਵੱਖ 25-24 ਸਟੇਟਾਂ ਦੇ ਵਿੱਚੋਂ ਹੋ ਕੇ ਆਇਆ ਤੇ ਹਰ ਇੱਕ ਸਟੇਟ ਦੇ ਮੰਤਰੀ ਸੀ, ਚਾਹੇ ਐਮਐਲਏ ਸੀਗੇ, ਚਾਹੇ ਗੁਰੂ ਕੀਆਂ ਸੰਗਤਾਂ ਸੀ, ਬਹੁਤ ਵੱਡਾ ਹੁੰਗਾਰਾ ਸਾਰਿਆਂ ਨੇ ਬਖਸ਼ਿਸ਼ ਕੀਤਾ। ਸੋ ਅੱਜ ਅੰਮ੍ਰਿਤ ਵੇਲੇ ਕਲਗੀਧਰ ਪਾਤਸ਼ਾਹ ਦੇ ਉਸ ਪਵਿੱਤਰ ਸਥਾਨ ਗੁਰਦੁਆਰਾ ਭੱਠਾ ਸਾਹਿਬ ਤੋਂ ਪ੍ਰਾਰੰਭਤਾ ਹੋਈ ਸੀ ਤੇ ਆਖਰੀ ਪੜਾਅ ਅੱਜ ਗੁਰਦੁਆਰਾ ਸੀਸਗੰਜ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਸੰਸਕਾਰ ਵਾਲਾ ਸਥਾਨ, ਇੱਥੇ ਆ ਕੇ ਸੰਪੂਰਨਤਾ ਹੋਈ ਆ। ਸਿੰਘ ਸਾਹਿਬ ਗਿਆਨੀ ਗੁਰਦੀਪ ਸਿੰਘ ਜੀ ਗੜਗੱਜ, ਇਹਨਾਂ ਵੱਲੋਂ ਅਰਦਾਸ ਵੀ ਕੀਤੀ ਗਈ ਸੰਪੂਰਨਤਾ ਦੀ। ਉਹਨਾਂ ਦੇ ਨਾਲ ਸਾਡੇ ਸਿੰਘ ਸਾਹਿਬ ਸੰਤ ਬਾਬਾ ਟੇਕ ਸਿੰਘ ਜੀ, ਇਹਨਾਂ ਨੇ ਸਾਰਿਆਂ ਨੇ ਤੇ ਸਮੁੱਚੇ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਇਹਨਾਂ ਸਾਰਿਆਂ ਦਾ ਕੋਟਾਨ ਕੋਟ ਧੰਨਵਾਦ, ਗੁਰੂ ਕੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਆ। ਸਭ ਤੋਂ ਵੱਧ ਧੰਨਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿੰਨਾ ਵੀ ਸਮੁੱਚਾ ਸਟਾਫ ਸੀ, ਸਕੱਤਰ ਬਲਵਿੰਦਰ ਕਾਹਲਵਾਂ, ਉਹਦੇ ਨਾਲ ਸਾਰਾ ਹੀ ਸਟਾਫ, ਜਿੰਨੇ ਵੀ ਮੀਤ ਸਕੱਤਰ ਆਪਣੀਆਂ ਡਿਊਟੀਆਂ ਨਿਭਾਈਆਂ, ਮਜਬੂਰੀ ਨਾਲ ਨਹੀਂ ਨਿਭਾਈਆਂ, ਚਾਅ ਨਾਲ ਨਿਭਾਈਆਂ। ਤੇ ਮੈਨੂੰ ਇਸ ਗੱਲ ਦਾ ਵੀ ਮਾਣ ਆ ਕਿ ਬੱਚਿਆਂ ਵਾਂਗ ਇਹ ਜਿਹੜੇ ਜਿੰਨਾ ਸਟਾਫ ਹੈ, ਇਹ ਬੱਚਿਆਂ ਵਾਂਗ ਇਹਨਾਂ ਨੇ ਕੰਮ ਕੀਤਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਤੇ ਗੁਰੂ ਕਲਗੀਧਰ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਸ ਗੁਰਿਆਈ ਦਿਵਸ ਨੂੰ। ਸੋ ਗੁਰੂ ਸਾਹਿਬ ਕਿਰਪਾ ਕਰਨ। ਸਮਾਂ ਆ ਜਿਹੜਾ ਚੱਲ ਰਿਹਾ, ਪੰਥ ਨੂੰ ਪਾੜਨ ਵਾਲੀਆਂ ਸ਼ਕਤੀਆਂ ਬਹੁਤ ਆ, ਪਰ ਮੈਨੂੰ ਅੱਜ ਸੰਤੁਸ਼ਟੀ ਵੀ ਹੋਈ ਕਿ ਜਦੋਂ ਪੰਥ ਦੀਆਂ ਸ਼ਤਾਬਦੀਆਂ ਮਨਾਉਂਦੇ ਆ, ਸਮੁੱਚਾ ਪੰਥ ਇੱਕ ਥਾਂ ਇਕੱਠਾ ਹੁੰਦਾ। ਪਿੱਛੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸ਼ਤਾਬਦੀਆਂ ਮਨਾਈਆਂ ਦੋ, ਬੜਾ ਵੱਡਾ ਇੱਕ ਮਹੀਨਾ ਲਗਾਤਾਰ ਉਹ ਪ੍ਰਬੰਧ ਚੱਲੇ। ਪੁਲਿਸ ਨਾ ਉੱਥੇ ਪ੍ਰਬੰਧ ਦੇਖਦੀ ਸੀ, ਨਾ ਉੱਥੇ ਸੜਕਾਂ ਦਾ ਪੈਚ ਵਰਕ ਸੀ। ਇੱਕ ਮਹੀਨਾ ਸੰਗਤਾਂ ਨੇ ਆਪ ਆਪਣਾ ਕੰਟਰੋਲ ਕੀਤਾ। ਤੇ ਇੱਥੇ ਵੀ ਅੱਜ ਦੇਖ ਰਹੇ ਆ, ਜਿਹੜੇ ਸਰਕਾਰਾਂ ਆਉਂਦੀਆਂ ਉਹ ਪੁਲਿਸ ਦੀ ਮੂਵਮੈਂਟ ਵੱਧ ਜਾਂਦੀ ਤੇ ਇਹ ਬੈਰੀਕੇਡ ਦੇ ਦੂਸਰੇ ਤੌਰ ਤੇ ਇਹ ਗੁਰੂ ਘਰ ਦੀ ਪਰੰਪਰਾ ਨਹੀਂ, ਕਿਉਂਕਿ ਜਿਹਨੇ ਵੀ ਗੁਰੂ ਘਰ ਦੇ ਵਿੱਚ ਆਉਣਾ ਉਹਨੇ ਟੇਕ ਲੈ ਕੇ ਆਉਣਾ ਗੁਰੂ ਦੀ। ਇਹ ਇਹੋ ਜਿਹੀਆਂ ਕਾਰਵਾਈਆਂ ਇਹਨਾਂ ਨੂੰ ਵੀ ਨਹੀਂ ਕਰਨੀਆਂ ਚਾਹੀਦੀਆਂ। ਮੈਂ ਦਿਲ ਦੀਆਂ ਡੂੰਘਾਈਆਂ ਤੋਂ ਸਮੁੱਚੇ ਜਿੰਨੇ ਵੀ ਮਾਈ ਭਾਈ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ, ਸਾਰੇ ਪ੍ਰਬੰਧਕ ਕਰਤਾ ਦਾ ਕੱਲੇ ਕੱਲੇ ਮੈਂਬਰ ਨੇ ਉਹ ਪੰਜਾਬੋਂ ਬਾਹਰ ਵੀ ਜਾ ਕੇ 8-8 ਦਿਨ, 10-10 ਦਿਨ, 12-12 ਦਿਨ, 15-15 ਦਿਨ ਡਿਊਟੀਆਂ ਨਿਭਾਈਆਂ। ਧੰਨਵਾਦ। ਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਸੋਸ਼ਲ ਮੀਡੀਆ ਦਾ ਵੀ, ਤੁਸੀਂ ਵੀ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਅੱਜ ਬੱਚਾ ਬੱਚਾ ਪੰਜਾਬ 'ਚ ਨਹੀਂਗਾ, ਦੇਸ਼ 'ਚ ਨਹੀਂ, ਵਿਦੇਸ਼ 'ਚ ਇਸ ਗੱਲ ਦੀ ਸਰਾਹਨਾ ਕਰਦੇ ਆ। ਤਤਕਾਲੀ ਮੇਰੇ ਨਾਲ ਬਾਹਰ ਦੀਆਂ ਸੰਗਤਾਂ ਜੁੜੀਆਂ ਵੀ ਸੀਗੀਆਂ ਕਿ ਜਿਹੜਾ ਐਡਾ ਲੰਬਾ 95 ਦਿਨ ਦੀ ਮੰਜ਼ਿਲ ਤੈਅ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਆਪ ਵਰਤੇ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪ੍ਰਬੰਧ ਕਰਨ ਵਾਲੇ ਉਹਨਾਂ ਦੇ ਕਈ ਵਾਰੀ ਪ੍ਰਬੰਧ ਛੋਟੇ ਪੈ ਜਾਂਦੇ, ਪਰ ਗੁਰੂ ਦੇ ਪ੍ਰਬੰਧ ਜਿਹੜੇ ਆ ਉਹ ਵੱਡੇ ਹੋ ਜਾਂਦੇ। ਹੁਣੇ ਬਾਬਾ ਮਾਨ ਸਿੰਘ ਪਹੇਵੇ ਵਾਲਿਆਂ ਦੇ ਉਹ ਐਜੂਕੇਸ਼ਨ ਦਾ ਜਿਹੜਾ ਸਕੂਲ, ਉੱਥੋਂ ਬਹੁਤ ਸੋਹਣਾ ਬੈਂਡ ਲੈ ਕੇ ਆਏ ਤੇ ਉਹ ਬਾਬਾ ਜੀ ਮੈਨੂੰ ਕਹਿੰਦੇ ਸੀ ਸਰਕਾਰ ਬੌਨੀ ਹੋ ਗਈ। ਮੈਂ ਕਿਹਾ ਗੁਰੂ ਸਮਰੱਥ ਆ, ਸਰਕਾਰਾਂ ਗੁਰੂ ਦੇ ਸਾਹਮਣੇ ਕੁਝ ਵੀ ਨਹੀਂ। ਸਤਿਗੁਰੂ ਜੀ ਨੇ ਆਪ ਕਿਰਪਾ ਕੀਤੀ ਆ। ਜਿੱਡਾ ਵੱਡਾ ਜਲੌ ਆ, ਹੁਣ ਵੀ 3 ਘੰਟੇ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਤੋਂ ਲੱਗ ਗਏ। ਬਹੁਤ ਕੋਟਨ ਕੋਟ ਧੰਨਵਾਦ ਕਰਦਾ ਤੇ ਸਿੰਘ ਸਾਹਿਬਾਂ ਦਾ ਧੰਨਵਾਦ ਕਰਦਾ ਜਿਹੜੇ ਪ੍ਰਾਰੰਭਤਾ ਵੇਲੇ ਵੀ ਤੇ ਇੱਥੇ ਸੰਪੂਰਨਤਾ ਵੇਲੇ ਵੀ ਪਹੁੰਚੇ ਆ। ਬਹੁਤ ਬਹੁਤ ਧੰਨਵਾਦ। ਗੁਰੂ ਖਾਲਸਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਸਿੱਖ ਜ਼ਿਲ੍ਹੇ ਅਰਦਾਸ ਕਰਦਾ, ਉਹਦੀ ਸਮਾਪਤੀ ਹੁੰਦੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਸਾਹਿਬ ਸਰਬੱਤ ਦਾ ਭਲਾ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।